ਤੇ ਬਾਈ ਜੀ, ਇੱਥੇ ਵਾਹਣ ਠੇਕੇ ਤੇ ਕੀ ਰੇਟ ਆ ਵੀਘਾ?
ਠੇਕੇ ਬਾਈ ਯਾਰ, ਠੇਕੇ ਦਾ ਬਹੁਤ
ਬਾਈ ਵੀਘਾ ਦੱਸ ਦਿੰਦੇ ਨਾ, ਕਈ ਇੱਕ ਪਿਛਲੇ ਕਮੈਂਟ ਆਏ ਸੀਗੇ ਜਿਹੜੇ ਮਾਝੇ ਦੁਆਬੇ ਦੇ, ਉਹ ਵੀਘਾ ਹੋਰ ਕਿਸੇ ਨੂੰ ਕਹਿੰਦਾ, ਜਿਹੜਾ ਰਾਜਸਥਾਨ ਦਾ ਵੀਘਾ 5 ਕਨਾਲਾਂ ਦਾ ਇੱਥੇ ਹੈਗਾ ਰਾਜਸਥਾਨ ਪੂਰੀ ਚ ਜਿਹੜਾ ਵੀਘਾ ਚੱਲਦਾ, ਜਿਹੜਾ ਮਰੱਬਾ ਉਹ 25 ਵੀਘਿਆਂ ਦਾ ਨਾ ਬਾਈ।
5 ਕਨਾਲਾਂ ਦਾ ਬਾਈ ਆ। ਹਾਂਜੀ। ਹੂੰ ਹੂੰ ਹਾਂਜੀ ਹਾਂਜੀ, 25 ਵਿੱਘਿਆਂ ਦਾ।
ਤੇ ਕੀ ਰੇਟ ਆ ਬਈ ਠੇਕਾ ਵੀਘੇ ਦਾ?
ਬਾਈ ਠੇਕਾ ਦਾ ਪਿਛਲੇ ਸਾਲ ਦਾ ਬਹੁਤ ਸੀਗਾ, ਉਦੋਂ ਪਹਿਲੇ ਉਦੋਂ ਵੀ ਬਹੁਤ ਸੀਗਾ।
ਹਾਂਜੀ।
ਜਿਵੇਂ ਹੁਣ ਐਤਕੀ ਨਹਿਰ ਦੇ ਹਾਲਾਤ ਚੱਲੀ ਜਾਂਦੇ ਆ, ਠੇਕਾ ਘਟੂਗਾ। ਕਿਉਂ ਉਹ ਸਾਹਮਣੇ ਤੁਹਾਨੂੰ ਵਿਖੀ ਜਾਂਦਾ ਨਾ ਜ਼ਮੀਨ, ਉਹ ਬਾਈ ਨਾ ਤਾਂ ਉੱਥੇ ਹਾੜੀ ਹੋਈ ਨਾ ਸੋਣੀ ਹੋਈ ਉੱਥੇ।
ਹਾਂਜੀ, ਠੀਕ ਹੈ,
ਠੀਕ ਹੈ, ਪਾਣੀ ਦੀ ਇੰਨੀ ਕਮੀ ਆਈ ਹੈ।
ਠੀਕ ਹੈ,
ਆ ਤੀਜੀਆਂ ਤੀਜੀਆਂ ਵਾਰੀਆਂ ਲੰਘੀ ਜਾਂਦੀਆਂ ਜ਼ਿਮੀਂਦਾਰਾਂ ਦੀਆਂ, ਜ਼ਿਮੀਂਦਾਰ ਮਾਰਿਆ ਜਾਊਗਾ।
ਓਕੇ।
ਤੇ ਠੇਕੇ ਹਾਂ 17,000 ਰੁਪਏ ਜ਼ਮੀਨ ਲੱਗੀ ਸੀ ਠੇਕੇ ਪਿਛਲੇ ਸਾਲ।
ਬਈ ਬੰਦੀ ਆ ਗਈ।
ਉਹ ਜ਼ਮੀਨ ਜਿਹੜੀ ਵਿਹਲੀ ਪਈ 17,000 ਲੱਗੀ ਸੀ, ਤੇ 17,000 ਰੁਪਏ ਨਾ ਤਾਂ ਉੱਥੇ ਹਾੜੀ ਹੋਈ ਨਾ ਸੋਣੀ ਹੋਈ, ਉਹ ਵਿਹਲੀ ਪਈ ਆ।
ਠੀਕ ਹੈ, ਸੋਹਣੀ ਮੀਂਹ ਪਏ ਨੇ।
ਹਾਂ, ਮੀਂਹ ਪਏ ਨਹੀਂ, ਤੱਲਾ ਜੁੜ ਗਿਆ, ਵੇਖ ਲਓ ਜਾ ਕੇ।
ਠੀਕ ਹੈ।
ਸਾਡੇ ਪਤਾ ਕੀ ਚੱਕਰ ਹੈ, ਸਾਡੇ ਜਿਹੜੇ ਇੱਥੇ ਜ਼ਮੀਨਾਂ ਦਿੰਦੇ ਆ ਲੋਕ, ਉਹ ਲਿਆਉਂਦਾ ਬਾਹਰ ਦਾ ਬੰਦਾ ਪਟਾ ਕੇ।
ਹੂੰ ਅੱਛਾ,
ਮੈਂ ਗੱਲ ਕਰਦਾ ਖਰੀ, ਭਾਵੇਂ ਮੈਨੂੰ ਕੋਈ ਗਾਲਾਂ ਕੱਢੀ ਜਾਵੇ, ਕੋਈ ਚੱਕਰ ਨਹੀਂ, ਠੀਕ ਹੈ।
ਸਹੀ ਹੈ।
ਅਗਲਾ ਕਹਿੰਦਾ ਬਈ ਹਿੰਦੂ ਮਲਕੋਟ ਆ, ਕਿਸਾਨ ਨੂੰ ਜ਼ਮੀਨ ਨਹੀਂ ਦੇਣੀ ਗੀ, ਠੀਕ ਹੈ ਬਈ ਠੇਕਾ ਘੱਟ ਦਿੰਦੇ ਆ। ਬਾਹਰਲਾ ਆਉਂਦਾ ਉੱਡਿਆ, ਉਹਨਾਂ ਦਿੰਦੇ ਪੰਪ ਚੰਗੇ ਠਕਾ ਕੇ, ਦਲਾਲ, ਹਾਂ ਦਲਾਲ ਚੰਗੀ ਫਸਲ ਦਲਾਲ ਵਿਖਾਊਗਾ ਇੱਥੋਂ ਦੀ ਜਿਹਦੀ ਚੰਗੀ ਹੈ।
ਉਹ ਆ ਸਰੋਂ ਸਰੋਂ ਵੇਖ ਜਾਂਦਾ,
ਜਿਵੇਂ ਮੰਨ ਲਾ ਮੇਰੇ ਕੋਲ ਮਾਲਕ ਦੀ ਦੇਣਾ ਵਧੀਆ ਚੰਗੀ ਮੇਰੀ ਫਸਲ ਵਿਖਾਊਗਾ ਆ ਕੇ।
ਵਧੀਆ ਖੜੀ ਆ।
ਇਹ ਮੋਗੇ ਦਾ 6 ਵੀ ਚੱਕ ਦਾ ਪਹਿਲਾ ਮੋਗਾ, ਪਹਿਲਾ ਹੀ ਮਰੱਬਾ ਹੈ, ਉਹ ਦੂਜਾ ਮਰੱਬਾ ਘੁੰਮ ਕੇ, ਠੀਕ ਹੈ। ਤੇ ਕੀ ਦਿੰਦੇ ਆ ਤਾਂ ਇਹ ਵਿਖਾ ਕੇ ਜਾਣਾ ਜ਼ਿਮੀਂਦਾਰਾਂ ਨੂੰ।
ਇਹ ਦਿਖਾ ਜਾਣਾ ਤੇਰਾ ਵਾਹਣ। ਹੁਣ ਮੇਰੇ ਵਰਗਾ ਪੰਜਾਬ ਚ ਆਇਆ ਸਰੋਂ ਵੇਖ ਲਈ ਤੇ ਮੈਂ ਆਖੂ ਯਾਰ ਦਵਾ ਦੇ 50 ਕਿੱਲੇ ਹਨਾ, ਉਹ ਫਸ ਜਾਂਦਾ।
ਤੇ ਹਾਂ ਹਾਂ, ਤੂੰ ਆਇਆ ਵੇਖ ਗਿਆ ਸਰੋਂ, ਵੇਖ ਗਿਆ ਛੋਲੇ ਵੇਖ, ਹਾਂ ਆਏ, ਹਾਂ ਉਹ ਗੱਲ ਹੈ, ਠੀਕ, ਤਾਂ ਫਾਇਦਾ ਹੈ। ਤੇ ਜ਼ਿਮੀਂਦਾਰਾਂ ਇੱਥੇ ਪੁੱਛ ਕੇ ਵੇਖੋ ਹਾਲਾਤ ਕੀ ਹੋਏ ਪਏ ਆ, ਠੀਕ ਹੈ।
ਠੀਕ ਹੈ।
ਠੇਕੇ ਤੇ ਗੇੜੇ ਮਾਰਦੇ ਫਿਰਦੇ ਆ ਵੀ ਆ ਜਾ ਆ ਜਾ।
ਨਹੀਂ ਪਾਣੀ ਦਾ ਬਈ ਐਤਕੀ ਕਿਵੇਂ ਤੰਗੀ ਆ ਗਈ?
ਪਾਣੀ ਤੰਗੀ ਬਈ ਯਾਰ, ਪਾਣੀ ਤਾਂ ਮੀਂਹ ਤਾਂ ਪਏ ਨਹੀਂ।
ਹੂੰ
ਅਗਸਤ ਦੇ ਵਿੱਚ ਮੀਂਹ ਪਏ, ਉਦੋਂ ਬਾਅਦ ਮੀਂਹ ਦੱਦ ਪਏ ਆ ਤਾਂ ਤੇ ਸਰਕਾਰ ਵੀ ਕਿੱਥੋਂ ਦੇ ਦੇ ਪਾਣੀ, ਡੈਮਾਂ 'ਚ ਪਾਣੀ ਪਿਆ ਹੀ ਨਾ ਵਿੱਚ ਉਹਦੇ ਮੂੰਹਾਂ 'ਚ।
ਨਹੀਂ ਪਿਆ, ਸਹੀ ਗੱਲ ਆ, ਗਾਂਹ ਵੰਡਿਆ ਬਾਹਲਾ ਜਾਂਦਾ।
ਤੀਜੀ ਵਾਰੀ ਲੰਘ ਚੱਲੀ, ਅੱਜ ਸ਼ੁੱਕਰਵਾਰ ਹੋ ਗਿਆ, ਸ਼ਨੀਵਾਰ ਤੀਜੀ ਵਾਰੀ ਲੰਘ ਗਈ, ਸ਼ੁੱਕਰ ਸ਼ਨੀਵਾਰ ਵਾਲਿਆਂ ਦੀ।
ਅੱਛਾ, ਠੀਕ ਹੈ। ਤੁਹਾਡੇ ਪਾਣੀ ਦਾ ਬਈ ਜ਼ਿਆਦਾ ਮੈਟਰ ਆ ਨਾ।
ਹਾਂਜੀ, ਪਾਣੀ ਦਾ ਮੈਟਰ ਆ।
ਤਾਂ ਕਿ ਬਈ ਰਾਜਸਥਾਨੀ ਜਦੋਂ ਸਾਡੇ ਪੰਜਾਬ 'ਚ ਰਿਸ਼ਤੇਦਾਰੀਆਂ ਕਈ ਵਾਰੀ ਵਿਆਹ ਕਹਿ ਦਿੰਦੇ ਆ ਹਨਾ, ਰਾਜਸਥਾਨ ਨੂੰ ਪੁੱਛ ਕੇ ਰੱਖਣਾ ਪੈਂਦਾ ਬਈ ਆਹ ਦਿਨ ਦੀ ਵਾਰੀ ਤਾਂ ਨਹੀਂ ਤੁਹਾਡੀ ਹਨਾ, ਵਾਰੀ ਨਹੀਂ ਛੱਡਦੇ, ਵਿਆਹ ਛੱਡ ਦਿੰਦੇ ਬਈ।
ਹੂੰ ਹੂੰ ਹਾਂ, ਵਾਰੀ ਨਾ ਹੋਵੇ ਪਾਣੀ, ਪਾਣੀ ਬਾਈ ਯਾਰ, ਹਾਂ ਬਾਹਰ ਵਿਆਹ ਛੱਡ ਦੇਣਾ ਬਾਈ, ਵਿਆਹ ਤਾਂ ਬਾਈ ਹੋਰ ਆ ਜੀ, ਪਰ ਪਾਣੀ ਦੀ ਵਾਰੀ ਨਹੀਂ ਦੁਬਾਰਾ ਆਉਂਦੀ, ਲੰਘ ਗਈ।
ਇੰਨਾ ਤੇ ਸਾਡੇ ਬਈ ਜਾਂਦੇ ਨਹੀਂ ਗੇ, ਕਿਸੇ ਨੂੰ ਪਤਾ ਹੀ ਨਹੀਂ ਸਾਡੀ ਕਿਹੜੇ ਦਿਨ ਵਾਰੀ ਆ ਮੋਘਿਆਂ 'ਚ।
ਹੂੰ ਹੂੰ
ਮੋਗਾ ਸਰਕਾਰ ਛੋਟਾ ਕਰੀ ਜਾਂਦੀ ਹੈ ਕਿ ਵੱਡਾ ਕਰੀ ਜਾਂਦੀ, ਬਈ ਇਹ ਗੱਲ ਸੱਚ ਹੈ।
ਹੂੰ ਹੂੰ ਹੂੰ
ਕੱਲਾ ਮੋਟਰ ਦੀ ਘੁੰਡੀ ਬਈ ਜਾਣਦੇ ਆ ਬਈ ਮੋਟਰ ਦੀ ਸੁੱਚ ਛੱਡਣੀ ਆ, ਉਹ ਵੀ ਭਈਆ ਲਾਇਆ, ਦਿਨ ਰਾਤ ਆਪੇ ਚੱਲੀ ਜਾਂਦਾ।
ਮੋਟਰ ਦੇ ਇੱਥੇ ਆ ਕੇ। ਹੂੰ ਹੂੰ ਠੀਕ ਹੈ, ਉਹ ਸਟਾਰਟਰ ਭਈਆ ਲਾਇਆ ਹੁਣ।
ਹਾਂ ਹਾਂ, ਸਾਡੇ ਫਿਰ ਉਹ ਇੰਨਾ ਸਿਸਟਮ ਹਲਕਾ ਹੋ ਗਿਆ।
ਹਾਂ ਹੂੰ ਪੂਰਾ ਦੇਵਤਾ ਪਾਣੀ ਨੂੰ ਬਾਈ।
ਤੁਹਾਡੇ ਬਈ ਇੱਥੇ ਪੂਰਾ ਦੇਵਤਾ ਹੀ ਮੰਨਦੇ ਆ ਨਾ ਵਾਰੀ ਨੂੰ।
ਮੈਂ ਤਾਂ ਇੱਕ ਗੱਲ ਦੱਸਦਾ, ਮਹਾਰਾਜ ਗੰਗਾ ਸਿੰਘ ਨਾ ਹੁੰਦਾ ਇਹ ਬਰਾਨੀ ਹੋਣਾ ਸੀਗਾ।
ਹੂੰ
ਮਹਾਰਾਜ ਜਿਵੇਂ ਆਪਾਂ ਮਾਂ ਪਿਓ ਦੀ ਆਦੀ ਫੋਟੋ ਪੂਜਦੇ ਨਾ ਘਰੇ ਲਾ ਕੇ, ਤੇ ਸਾਡੇ ਰਾਜਸਥਾਨ ਮਹਾਰਾਜ ਗੰਗਾ ਸਿੰਘ ਦੀ ਸਾਨੂੰ ਫੋਟੋ ਲਾ ਕੇ ਘਰੇ ਪੂਜਣੀ ਚਾਹੀਦੀ ਹੈ, ਜਿਹਨੇ ਸਾਨੂੰ ਪਾਣੀ ਦਿੱਤਾ, ਉਹਨੇ ਆਬਾਦ ਕੀਤਾ।
ਹੂੰ ਕੱਢ ਲਿਆਂਦਾ।
ਤੇ ਕਈ
ਇਹ ਏਰੀਆ ਵੀ ਪਾਕਿਸਤਾਨ ਚ ਕਹਿੰਦੇ ਜਾਂਦਾ ਸੀ ਤੇ ਉਹਨੇ ਧੱਕੇ ਨਾਲ, ਉਹ ਕਹਿੰਦਾ ਮੈਂ ਤਾਂ ਮੱਥਾ ਮੱਥਾ ਮਾਰ ਕੇ ਸਾਰਾ ਗੰਗਾ ਨਗਰ ਜਾਂਦਾ ਹੀ ਪਾਕਿਸਤਾਨ ਨੂੰ ਸੀ, ਅਬੋਹਰ ਤੋਂ ਲੈ ਕੇ ਹਨਾ।
ਹਾਂ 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 ਸਾਰਾ ਜਾਂਦਾ ਸੀਗਾ। ਹਾਂ ਉਹਨੇ ਹਾਂ ਉਹਨੇ ਕੀਤਾ।
ਹਾਂ, ਉਹ
ਤੇ ਕਈ ਵੀਰ ਮੈਂ ਭਰਾ ਮੇਰੇ ਆਖਣਗੇ ਆਏ ਆ, ਉਹ ਆ ਰਾਜਸਥਾਨ ਨੂੰ ਪਾਣੀ ਨਹੀਂ ਦੇਣਾ ਹੈ ਬਈ, ਆਏ ਤਾਂ ਅਸੀਂ ਪੰਜਾਬ ਤੋਂ ਆਏ, ਸਾਡਾ ਪਿਛੋਕੜ ਵੀ ਪਲੂਰ ਦਾ, ਠੀਕ ਆ, ਆਏ ਪੰਜਾਬੀ ਆ।
ਪੰਜਾਬੀ ਬੈਠਾ। ਹੂੰ ਚਲੋ, ਤੇ ਬਾਕੀ ਬੈ ਬਾਈ ਕੀ ਰੇਟ ਆ ਇੱਥੇ ਜ਼ਮੀਨ ਦਾ?
ਬਸ ਸਹੀ ਹੈ ਬਸ। ਬੈ ਹੈਗੀ ਹੈ ਬਾਈ ਲਮਸਮ ਆ ਹੁਣ ਮਰੱਬੇ ਹਿਸਾਬ ਤੇ ਬਾਈ, ਜਿਹੜੇ ਮੁੱਢ ਵਾਲੇ ਆ ਉਹ ਮਹਿੰਗੇ ਆ। ਆ ਹੈਗਾ ਇੱਥੇ 12-13 ਲੱਖ ਨੂੰ ਰੇਟ, ਠੀਕ ਹੈ।
12-13।
ਜਿਵੇਂ ਜਿਵੇਂ ਪਿੱਛੇ ਜਾਊ ਘਟੀ ਜਾਊਗਾ ਥੋੜ੍ਹਾ ਜਿਹਾ।
ਇੱਥੇ ਪੰਜਾਬ ਦਾ ਭਰਾ ਲੈ ਸਕਦਾ ਕਿ ਨਹੀਂ ਲੈ ਸਕਦਾ?
ਪੰਜਾਬ ਦਾ ਭਰਾ ਨਹੀਂ ਸਕਦਾ ਬਾਈ, ਪੰਜਾਬ ਦਾ ਭਰਾ ਰਾਜਸਥਾਨ ਦਾ ਕੋਈ ਬੰਦਾ ਹੈਗਾ ਨਾਮ, ਹਾਂ ਉਹਦੇ ਉਹ ਕਰਾ ਸਕਦਾ ਉਹਦੇ ਨਾਮ।
ਵੋਟਾਂ ਦਾ ਉਹ ਹੋ ਸਕਦੀ ਹੈ। ਤੇ ਇੱਕ ਜਿਹੜੀ ਕਹਿੰਦੇ ਦਾਨ ਦੂਨ ਕਰਕੇ ਉਹ ਵੀ ਹੋ ਜਾਂਦੀ ਹੈ ਬਈ, ਜੇ ਪੰਜਾਬ ਦੇ ਬੰਦੇ ਦੇ ਨਾਂ ਨਾ ਹੋਵੇ ਉਹਨੂੰ ਆਪਾਂ ਦਾਨ ਕਰ ਸਕਦੇ ਹਾਂ ਕਿੱਲਾ।
ਦਾਨ ਕਿਵੇਂ? ਨਹੀਂ ਨਹੀਂ, ਐ ਨਹੀਂ ਹੁੰਦਾ ਕਦੇ ਵੀ।
ਐਂ ਨਹੀਂ ਹੈ ਸਿਸਟਮ। ਕਈ ਬਰਾਨੀ ਏਰੀਏ ਜਿਵੇਂ ਜੈਸਲਮੇਰ ਆ, ਉਧਰ ਪੰਜਾਬੀ ਲੈ ਸਕਦੇ ਨਾ,
ਉਹ ਅਲਾਟਮੈਂਟ ਹੋਈਆਂ ਉਹ ਜ਼ਮੀਨਾਂ ਜਿਹੜੀਆਂ ਉਹ ਕਰਾ ਲੈਂਦੇ ਆ। ਉਹ ਵੀ ਬਾਈ ਹੁਣ ਮਤਲਬ ਕਾਨੂੰਨ ਉਹਨਾਂ ਨਾਲ ਅਲੱਗ ਹੋਊਗਾ, ਜਿਵੇਂ ਜਿਵੇਂ ਜ਼ਿਲ੍ਹੇ ਅਲੱਗ ਆ, ਵੀ ਗੰਗਾਨਗਰ ਜ਼ਿਲ੍ਹੇ, ਹਨੂੰਮਾਨਗੜ੍ਹ ਜ਼ਿਲ੍ਹੇ ਦਾ ਤਾਂ ਮੈਨੂੰ ਪਤਾ ਬਈ ਇੱਥੇ ਪੰਜਾਬ ਦਾ ਬੰਦਾ ਰਜਿਸਟਰੀ ਨਹੀਂ ਕਰਾ ਸਕਦਾ, ਰਾਜਸਥਾਨ ਦੇ ਬੰਦੇ।
ਉਹ ਕਰਾ ਸਕਦੇ ਬਈ, ਨਹੀਂ ਤਾਂ ਸਾਰੇ ਪੰਜਾਬੀ ਆ ਜਾਂਦੇ ਹੁਣ ਨਾ।
ਹਾਂ ਹਾਂ ਹਾਂ,
ਤੁਸੀਂ ਬਈ ਕਿਹੜੇ ਸਾਲ ਲਈ ਸੀ ਇੱਥੇ ਜ਼ਮੀਨਾਂ ਕਿ ਪਹਿਲਾਂ ਠੀਕ ਹੈ, 100 ਸਾਲ ਤੋਂ ਪਹਿਲਾਂ ਦੀ ਲਈਆਂ।
ਬਸ ਦਾਦੇ ਮੇਰੇ ਨੇ ਲਈ ਸੀ ਬਾਈ। ਹਾਂ, 100 ਦਾਦਾ ਮੇਰਾ 105 ਸਾਲਾਂ ਦਾ ਹੋਏ ਗੁਜ਼ਰਿਆ ਹੋਇਆ।
ਪਾਕਿਸਤਾਨ ਬਈ ਬਾਰਡਰ ਕਿੰਨੀ ਦੂਰ ਹੈ?
ਇੱਥੋਂ ਆਪਣੇ ਖੇਤ ਤੋਂ ਤਾਂ ਹੈਗਾ ਬਾਈ 2 ਕਿਲੋਮੀਟਰ ਹੋਊਗਾ, ਪਿੰਡ ਆਪਣਾ ਹੈਗਾ ਬਸ ਉਹ ਤੋਂ ਬਾਅਦ 200 ਮੀਟਰ ਹੀ ਹੋਊਗਾ।
ਠੀਕ ਹੈ, ਮੰਨ ਲਾ ਬਈ ਕਿੱਲੇ 2 ਕਿੱਲੇ ਦੂਰ ਤੇ ਹੀ ਪਾਕਿਸਤਾਨ ਹੈਗਾ ਇੱਥੋਂ।
ਹੂੰ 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 ਆਪਣੀ ਪਾਰ ਤਾਰੋਂ ਪਾਰ ਵੀ ਜ਼ਮੀਨ ਹੈਗੀ ਹੈ।
ਤੇ ਅੱਛਾ, ਉਧਰ ਵੀ ਜਾਂਦੇ ਆ।
ਹਾਂਜੀ ਹਾਂਜੀ,
ਠੀਕ, ਉਧਰ ਵੀ ਮੁਸ਼ਕਲ ਕੀ ਆਉਂਦੀ ਹੈ ਫਿਰ?
ਮੁਸ਼ਕਿਲ ਕੋਈ ਨਹੀਂ ਬਈ, ਬਸ ਇੱਕ ਦਿਨ ਪਹਿਲਾਂ ਆਖੋ, ਅਗਲੇ ਦਿਨ ਜਾਓ।
ਪਾਸ ਬਣਾ ਕੇ ਜਾਂਦੇ ਆ, ਆਧਾਰ ਕਾਰਡ ਸਾਰਾ ਕੁਝ ਦਿਖਾ ਕੇ ਨਾ।
ਹਾਂ, ਉਹ ਪਰਚੀ ਬਣਾ ਲਓ, ਆਧਾਰ ਕਾਰਡ ਦੇ ਕੇ ਚੈੱਕ ਕਰਕੇ ਪੂਰਾ ਵਧੀਆ ਹੈ, ਵਧੀਆ ਫੌਜ ਸਾਥ ਦਿੰਦੀ ਹੈ।
ਠੀਕ ਹੈ, ਠੀਕ ਹੈ, BSF ਲੱਗੀ ਹੋਈ ਹੈ ਨਾ।
ਹਾਂਜੀ ਹਾਂਜੀ, BSF
ਤੇ ਉਧਰ ਤਾਂ ਬਈ ਤਾਰਾਂ ਤੂਰਾਂ ਹੈ ਨਹੀਂ ਉਹਨਾਂ ਦੀਆਂ।
ਉਹਨਾਂ ਦੇ ਤਾਰਾਂ ਹੈ, ਤਾਰਾਂ ਤਾਂ ਆਪਣੇ ਬਾਰਡਰ ਤੇ।
ਉਹ ਬਈ ਕੀ ਫਸਲ ਬੀਜਦੇ ਆ?
ਛੋਲੇ ਆ ਬਈ ਉਹਨਾਂ ਬਰਾਨੀ।
ਉਹ ਵੀ ਬਰਾਨੀ ਛੋਲੇ।
ਹਾਂ, ਬਹੁਤ ਤਗੜੇ ਛੋਲੇ ਖੜੇ ਮਾਲਕ ਦੀ ਦਇਆ ਨਾਲ ਉਹਨਾਂ ਦੇ ਐਤਕੀ।
ਠੀਕ ਹੈ। ਤੇ ਇਹ ਦੋਸਤੋ ਜਮਾ ਰਾਜਸਥਾਨ ਦਾ ਪਹਿਲਾ ਪਿੰਡ ਹੈ, ਪਾਕਿਸਤਾਨ ਦਾ ਇਧਰੋਂ ਆਪਣਾ ਲਾਸਟ ਪਿੰਡ ਹੈ, ਤੇ ਇਧਰੋਂ ਪੰਜਾਬ ਅਬੋਹਰ ਦੀ ਹੱਦ ਲੱਗਦੀ ਹੈ। ਤੇ ਏਰੀਆ ਬਹੁਤ ਵਧੀਆ, ਦੇਖਣ ਨੂੰ ਪੰਜਾਬ ਵਰਗਾ ਹੀ ਹੈ, ਬਸ ਇਕੱਲੇ ਪਾਣੀ ਦੀ ਪ੍ਰੋਬਲਮ ਹੈਗੀ ਹੈ ਨਾ ਬਾਈ।
ਹਾਂਜੀ, ਪਾਣੀ ਦੀ ਦਿੱਕਤ ਹੈ ਬਸ ਥੋੜ੍ਹੀ।
ਤੇ ਪਾਣੀ ਜੇ ਆ ਗਿਆ ਤਾਂ ਵਧੀਆ ਹੁੰਦਾ। ਤੇ ਬਾਕੀ ਬਾਈ ਨੇ ਆਹ ਛੋਲੇ ਲਾਏ ਆ। ਤੇ ਇਧਰ ਬਾਈ ਸਰੋਂ ਦਾ ਕਿਹੜੀ ਵੈਰਾਈਟੀ ਹੈ ਇਹ?
ਹਾਂਜੀ ਹਾਂਜੀ, ਸਰ 725 ਵੈਰਾਈਟੀ ਹੈ, ਸਰਕਾਰ ਨੇ ਦਿੱਤੀ ਸੀ, ਸਰਕਾਰੀ।
ਦਿਖਾ ਦਿਓ ਮਾੜਾ ਜਿਹਾ। 725।
ਹਾਂਜੀ,
ਇਹ ਬਾਈ ਕਿੱਲੇ ਦੀ ਕਿੰਨੀ ਹੋ ਜਾਂਦੀ ਹੈ ਇਹਦੀ, ਮਰੱਬੇ ਦੀ ਤੁਹਾਡੀ ਦੀ?
ਇਹ ਬਾਈ ਕਿੱਲੇ ਦੀ ਮਤਲਬ ਵੀਘੇ ਦੀ ਹੋ ਜਾਂਦੀ ਹੈ ਜੇ ਸਹੀ ਪੱਕੇ ਤਾਂ 5 ਨੂੰ ਹੱਥ ਮਾਰ ਜਾਂਦੀ 5-6 ਦੇ ਵਿੱਚ। ਹੁਣ ਜਿਵੇਂ ਸਾਡੇ ਹਾਲਾਤ ਖੜੇ ਆ ਵੀ ਸਹੀ, ਹੁਣ ਕੋਰੇ ਕੋਰੇ ਦੀ ਮਾਰ ਤੋਂ ਬਚੀ ਹੈ, ਪਾਣੀ ਲੱਗਿਆ ਹੋਇਆ ਇਹਨੂੰ, ਪੂਰੀ ਜੋਬਨ ਤੇ ਆ।
ਹਾਂ, ਹੁਣ ਪੂਰੀ ਜੋਬਨ ਤੇ ਹੈ,
ਉਹ ਗੇਤੀ ਆ, ਉਹ ਝੁਕੀ ਪਈ ਆ, ਉਹ ਮਾਲਕ ਦੇ ਨਾਲ ਚੰਗੀ ਨਿਕਲੂ।
ਉਹ ਪਹਿਲਾਂ ਵੱਢੀ ਜਾਊਗੀ।
ਹਾਂ, ਉਹ ਗੇਤੀ ਹੈ, ਠੀਕ ਆ।
ਠੀਕ ਹੈ,
ਆਹ ਥੋੜੀ ਪਛੇਤੀ ਹੈ।
ਇਹਦਾ ਵੀ ਰੇਟ ਚੰਗਾ ਨਾ ਸਰੋਂ।
ਹਾਂ, ਰੇਟ ਤੇ ਇਹ ਵੀ ਠੀਕ ਰਹੂਗੀ, ਫੁੱਲ ਝਾੜ ਦੇਊਗੀ, ਫੁੱਲ ਤਗੜੀ ਆ। ਵੇਖ ਲਓ ਸਰੋਂ ਤੁਹਾਡੇ ਸਾਹਮਣੇ 6-6 ਫੁੱਟ ਪਈ ਆ।
ਤੇ ਇਹਦਾ ਬਾਈ ਇੱਕ ਨਾ ਬਾਈ ਸਰੋਂ ਦੇ ਆਪਾਂ ਹੋਰ ਗੱਲਬਾਤ ਕਰਦੇ ਆਂ। ਬਾਈ ਕਹਿੰਦਾ ਜਿੰਨੇ ਮੈਂ ਘਰੇ ਸੰਦ ਲਿਆਂਦੇ ਆ ਹਨਾ ਬਾਈ, ਉਹ ਦੱਸਿਓ ਮਾੜੀ ਕਹਾਣੀ ਬਾਈ।
ਹਾਂਜੀ ਬਾਈ, ਉਹ ਘਰ ਦੇ ਜਿਹੜੇ ਜਿੰਨੇ ਵੀ ਸੰਦ ਆ ਮੇਰੇ ਕੋਲ ਇੰਪਲੀਮੈਂਟ ਆ ਬਾਈ, ਮੈਂ ਸਰੋਂ ਦਾ ਗੂਣਾ ਵੇਚ ਕੇ ਤੇ ਤੂੜੀ ਵੇਚ ਕੇ ਲਿਆਂਦੇ ਆ। ਸਰੋਂ ਮੈਂ
ਆਪਣੇ ਬਾਈ ਲੋਕੋ ਆਪਾਂ ਪਰਾਲੀ ਚਕਾ ਦਿੰਦੇ ਆ ਫ੍ਰੀ।
ਫਰੀ ਨਹੀਂ ਬਾਈ।
ਠੀਕ ਹੈ ਬਾਈ, ਜਿੰਨੇ ਹਾਲ ਰੋਟਾ ਸਾਰਾ A to Z generator ਮਸ਼ੀਨਾਂ ਤੇ ਬਾਈ ਲਿਆ ਇਹ ਤੋਂ। ਤੇ ਕਈ ਰਾਜਸਥਾਨੀ ਭਰਾ ਕੀ ਕਰਦੇ ਆ, ਭੱਠੇ ਵਾਲਿਆਂ ਨੂੰ ਦੇ ਦਿੰਦੇ ਆ ਇੱਟਾਂ, ਤੇ 50% ਘਰ ਇੱਟਾਂ ਦੇ ਇਹ ਸਰੋਂ ਦੇ ਗੂਣੇ ਤੋਂ ਪਏ ਆ ਬਾਈ ਹਨਾ।
ਸਰੋਂ ਦੇ ਗੁਣੇ ਨਾ ਬਣਦੇ ਬਾਈ।
ਇਹ ਚੀਜ਼ ਆ ਬਈ, ਇਹ ਕੱਲੀ ਕੱਲੀ ਚੀਜ਼ ਤੋਂ ਕੰਮ ਲੈਂਦੇ ਆ, ਥੋੜੀ ਮਿਹਨਤ ਤਾਂ ਬਈ ਲੱਗਦੀ ਆ ਨਾ।
ਮਿਹਨਤ ਲੱਗਦੀ ਬਾਈ। ਹੁਣ ਤੂੜੀ ਆ, ਤੂੜੀ ਰੇਟ ਮੰਦਾ ਤਾਂ ਕੀ ਹੋ ਗਿਆ, ਚਲ ਆਪਦੀ ਘਰੇ ਢੋ ਕੇ ਰੱਖ ਲਿਓ ਪਈ ਆਪਦੀ ਕੋਠੇ ਕਰਕੇ ਬੰਦ, ਗਾਹ ਨੂੰ ਬਣਾਵਾਂਗੇ ਉਹ ਲਿਆ ਕੇ ਨੱਪ ਦਾਂਗੇ, ਜੇ ਰੇਟ ਵੱਧ ਗਿਆ ਵੇਚ ਲੈਂਦੇ ਫੇਰ ਘਰੇ ਟੋਲਾਂਗੇ, ਬਸ ਇੰਨੇ ਕੰਮ।
ਹਾਂ ਠੀਕ ਹੈ, ਇਹ ਵਧੀਆ ਵਿਕ ਜਾਂਦਾ ਨਾ।
ਇਹ ਬਹੁਤ ਵਧੀਆ ਵੀਰੇ।
ਇਹ ਕੀ ਰੇਟ ਬਈ ਵਿਕ ਜਾਂਦਾ?
ਇਹ ਬਾਈ ਪਿਛਲੇ ਸਾਲ ਵੇਚਿਆ ਮੈਂ 250 ਰੁਪਏ ਕੁਆਂਟਲ, ਉਦੋਂ ਪਹਿਲੇ ਸਾਲ ਤੇ 2 ਸਾਲ ਮੈਂ ਵੇਚਿਆ ਸੀ, ਕਿਉਂ ਗੁਣਾਂ ਦੀ ਬਾਹਲੀ ਮੰਗ ਹੋ ਗਈ ਸੀਗੀ।
ਠੀਕ ਹੈ,
425 ਰੁਪਏ ਕੁਆਂਟਲ ਬੀਜਿਆ ਹੋਇਆ ਮੇਰਾ ਕੁਆਂਟਲ, ਠੀਕ ਹੈ, ਤੇ 11 ਕੁਆਂਟਲ ਨਿਕਲ ਗਿਆ, 1100 4400 ਦਾ ਗੁਣਾ ਹੋ ਗਿਆ ਵਿੱਘੇ ਦਾ, ਠੀਕ ਹੈ ਜੀ।
ਠੀਕ ਹੈ। ਵਿੱਘੇ ਦਾ
ਚੋਂ 1100 ਰੁਪਏ ਵਢਾਈ ਨਿਕਲ ਗਈ, ਠੀਕ ਹੈ, 1300 ਰੁਪਏ ਕਢਾਈ ਨਿਕਲ ਗਈ।
ਸਾਰਾ ਖਰਚਾ ਕੱਢ ਕੇ
ਖਰਚਾ ਕੱਢ ਕੇ ਫਿਰ ਵੀ 1000 1200 2000 ਰੁਪਏ ਬਚ ਜਾਂਦਾ।
ਬਚਦਾ। ਸਾਡੇ ਤਾਂ ਬਈ ਸੀਖ ਸਿੱਟਣ ਦੀ ਕਰਦੇ ਆ।
ਨਹੀਂ, ਠੀਕ ਨਹੀਂ ਛੱਡਦੇ ਬਾਈ।
ਤੇ ਪਰਾਲੀ ਦੀਆਂ ਗੱਠਾਂ ਬਈ ਆਪਣੇ ਵੀ ਵਿਕ ਸਕਦੀਆਂ। ਜੇ ਕਿਸੇ ਕੋਲੇ 10 ਕਿੱਲੇ ਵਾਹਣ ਹੈਗਾ ਨਾ, ਤੇ ਕਨਾਲ ਅੱਧੀ ਕਨਾਲ ਥਾਂ ਅਲੱਗ ਰੱਖ ਲਓ ਤੇ ਆਪਦੀਆਂ ਪਰਾਲੀ ਦੀਆਂ ਗੱਠਾਂ ਇਕੱਠੀਆਂ ਕਰ ਲਓ।
ਹੂੰ ਹੂੰ
ਇੱਥੇ ਬਾਈ ਫਰੀ ਕੋਈ ਨਹੀਂ ਕੋਈ ਚੀਜ਼ ਚੁਕਾਉਂਦਾ, ਹੱਥੀਂ ਵਢਾਉਂਦੇ।
ਨਾ ਨਾ,
ਇਹ ਹੱਥੀਂ ਵੱਢਦੇ ਬਈ ਸਰੋਂ?
ਹੱਥੀਂ ਵੱਢਾਂਗੇ ਬਾਈ, ਹੱਥੀਂ। ਜੇ ਤਾਂ ਕਮੈਨ ਨਾਲ ਵੱਢੀ ਜਾਂਦੀ ਹੈ, ਕਮੈਨ ਨਾਲ ਰੰਗ ਨਹੀਂ ਬਣਦਾ ਬਾਈ।
ਹੂੰ। ਅੱਛਾ।
ਕਮੈਨ ਦੀ ਵੱਢੀ ਜਾ ਕੇ ਮੰਡੀ ਦੇ ਵਿੱਚ 200 ਰੁਪਇਆ ਕੁਆਂਟਲ ਮਗਰ ਸਸਤੀ ਵਿਕੂਗੀ, ਕਿਉਂ ਨਾ ਹੀ ਗੁਣਾ ਨਹੀਂ ਕੰਮ, ਉਹਨੇ ਗਲ ਕੇ ਸੱਟ ਦੇਣਾ ਸਾਰਾ ਕੰਮ।
ਤੇ ਨਾਲੇ ਗੂਣਾ ਨਹੀਂ ਕੰਮ ਦਾ। ਹੂੰ
ਤੇ ਇਹਨੂੰ ਹੱਥੀਂ ਵਢਾਵਾਂਗੇ, 15 ਦਿਨ ਪਈ ਰਹੂਗੀ ਮੰਡਲੀਆਂ 'ਚ ਇਹ, ਠੀਕ ਹੈ।
ਹੂੰ।
ਫਿਰ ਆ ਕਾਲੀ ਸ਼ਾਹ ਹੋ ਜੀ ਨਾਕ ਵਰਗੀ, ਫਿਰ ਇਹਨੂੰ ਥ੍ਰੈਸ਼ਰ ਨਾਲ ਕਢਾਵਾਂਗੇ।
ਅੱਛਾ, ਠੀਕ ਹੈ।
ਜੇ ਕਮੈਨ ਨਾਲ ਗੁਣਾ ਕਢਾਉਣੇ ਆ ਹੜਮ ਦਾ, ਹਾਂ, ਜੇ ਕਮੈਨ ਨਾਲ ਕਢਾਉਣੇ ਆ ਤਾਂ 150 ਰੁਪਏ ਕੁਆਂਟਲ ਜਾਊਗਾ, ਤੇ ਜੇ ਮੰਨ ਲਾ 150 ਐਵਰੇਜ ਚੱਲੀ ਤਾਂ, ਜੇ ਹੜੰਬੇ ਨਾਲ ਕਢਾਵਾਂ 250-300 ਤੱਕ ਜਾਊਗਾ।
ਥ੍ਰੈਸ਼ਰ ਜਿਹੜਾ ਹੜੰਬੇ ਨੂੰ ਕਹਿਣਾ। ਹਾਂ। ਹੂੰ। 250-300। ਤੇ ਬਾਕੀ ਸਟੋਰ ਵੀ ਕਰ ਲੈਣਾ ਸਰੋਂ ਬਈ ਹਨਾ।
ਹਾਂ, ਸਟੋਰ ਵੀ ਰੱਖ ਲੈਂਦੇ ਆ।
ਤੇਲ ਤੂਲ ਵਧੀਆ ਨਿਕਲਦਾ ਆ ਵੈਰਾਈਟੀ ਚੋਂ ਬਈ?
ਤੇਲ ਵਧੀਆ ਬਾਈ, ਬਹੁਤ ਵਧੀਆ ਤੇਲ ਹੈ।
ਤੁਸੀਂ ਤਾਂ ਬਈ ਘਰ ਦਾ ਤੇਲ ਹੀ ਵਰਤਦੇ ਹੋਵੋਗੇ।
ਹਾਂ ਹਾਂ, ਤਾਂ ਸਰੋਂ ਦਾ ਤੇਲ ਹੀ ਚੱਲਦਾ ਬਾਈ।
ਸਾਡੇ ਤਾਂ ਬਾਈ ਬੋਤਲਾਂ ਤੇ ਹੋਏ ਪਏ ਹੁਣ। ਬਾਈ ਆਖਣਗੇ ਪੰਜਾਬ ਨੂੰ ਨਿੰਦੀ ਜਾਂਦਾ।
ਨਾ ਨਾ,
ਬਈ ਨਿੰਦਾ ਨਹੀਂ, ਆਪਾਂ ਥੋੜੇ ਨਾ ਇਹੀ ਆ ਬਈ ਆਪਣੀ ਵੀਡੀਓ ਵੇਖ ਕੇ ਪੰਜਾਬੀ ਭਰਾ ਵੀ ਹੰਬਲਾ ਮਾਰਨ, ਖਾਸ ਕਰਕੇ ਜਿਹੜਾ ਬਠਿੰਡਾ ਮਾਨਸਾ ਏਰੀਆ, ਉਹ ਲਗਭਗ ਇਹਦੇ ਨਾਲ ਦਾ ਹੀ ਆ, ਬਸ ਆਪਣੇ ਥੋੜਾ ਜਿਹਾ ਪਾਣੀ ਚੰਗਾ ਥੱਲੇ ਹਨਾ, ਤੇ ਨਹਿਰੀ ਪਾਣੀ ਤਾਂ ਇੰਨਾ ਹੀ ਆ ਬਾਈਆਂ ਵਾਲਾ ਹਿਸਾਬ ਵੀ ਆਪਣੇ ਵੀ ਹੁਣ ਦਾ ਮੋਗੀਆਂ ਹੀ ਆ ਕਰਤੀਆਂ।
ਪਾਣੀ ਜ਼ਿਆਦਾ ਸਾਡੇ। ਹਾਂ
ਤੇ ਬਸ ਚਲੋ ਆਪਣੇ ਮੋਟਰਾਂ ਦੇ ਸਿਰ ਤੇ ਆਪਾਂ ਖਿੱਚੀ ਹੋਣੇ ਕੰਮ। ਤੇ ਇਹ ਬਾਈ ਦੀ ਸਰੋਂ ਆ, ਇੱਧਰ ਛੋਲੇ ਆ ਤੇ ਜੌਂ ਉਧਰ ਆ ਬਾਈ। ਜੌਂ ਕਿੰਨੇ ਕੁ ਹੋ ਜਾਂਦੇ ਆ ਬਾਈ?
ਹਾਂਜੀ, ਪਰਲੇ ਜੋ ਹੋ ਜਾਂਦੇ ਬਾਈ, ਜੇ ਪੀ 135 ਹੁੰਦੇ, PS 135, ਤਿੰਨ ਪਾਣੀ ਲੱਗ ਜਾਣ ਬਾਈ, 16 ਕੁਇੰਟਲ 17 ਕੁਇੰਟਲ ਤੁਲ ਜਾਂਦੇ ਆ।
ਹਾਂ, ਹੋ ਜਾਂਦੇ ਆ।
ਹੂੰ
ਬਾਈ ਬੀਅਰ ਨਹੀਂ ਪੀਂਦੇ, ਪਰ ਬੀਅਰ ਵਾਸਤੇ ਜੌਂ ਇਹ ਪੈਦਾ ਕਰਦਾ ਨਾ।
ਸੋਡਾ ਖਿਆਲ ਪੂਰਾ ਰੱਖਦੇ ਆ।
ਹਾਂ, ਪੰਜਾਬ ਆਪਣਾ ਆਪਣੇ ਬੀਅਰ ਜ਼ਿਆਦਾ ਲੱਗਦੀ ਆ ਤੇ ਇੱਥੋਂ ਜਾਂਦੇ ਆ ਜੌਂ, ਤੇ ਵਧੀਆ ਜੌਂ ਹੁੰਦੇ ਆ ਕੁਆਲਿਟੀ ਦੇ।
ਹੂੰ
ਕਣਕ ਬਾਈ ਕਿੰਨੀ ਝੜ ਜਾਂਦੀ ਆ?
ਕਣਕ ਬਾਈ ਜਿਹੜੀ 28 51 15 16 ਕੁਇੰਟਲ ਤੱਕ ਨਿਕਲ ਜਾਂਦੀ ਵਿੱਘੇ ਦੀ।
ਅੱਛਾ।
ਸਹੀ ਪਾਣੀ ਪੂਣੀ ਲੱਗ ਜਾਣਾ, ਫੰਗਸ ਫੁੰਗਸ ਨਾ ਪਵੇ, ਫੁੱਲ ਵਧੀਆ ਨਿਕਲ ਜਾਂਦੀ ਹੈ।
ਹੂੰ। ਵਧੀਆ ਨਿਕਲ ਜਾਂਦੀ ਆ।
ਹੂੰ
ਬਾਕੀ ਬਈ ਵਾਹਣ ਆਪਣੇ ਨਾਲੋਂ ਪੂਰੇ ਤੰਦਰੁਸਤ ਵਾਹਣ ਆ ਬਈ, ਉਹ ਨਹੀਂਗਾ ਬਈ ਮੰਨ ਲਓ ਬਿਮਾਰ ਜੇ ਵਾਹਣ ਆ ਜਾਂ ਜੁੜੇ ਜੇ ਵਾਹਣ ਆ।
ਹੂੰ
ਤੇ ਤੋਤੇ ਹਲ ਮਾਰਦੇ ਆ, ਤੋਤੇ ਹਲ ਵੀ ਦਿਖਾਵਾਂਗੇ ਤੁਹਾਨੂੰ ਹਨਾ, ਆਪਣੇ ਤਾਂ ਮਾਰਦੇ ਨਹੀਂ ਕੋਈ, ਤੇ ਵਾਹਣ ਨੂੰ ਵਾਹੁੰਦੇ ਪੂਰਾ ਇਹ ਹਨਾ ਬਈ।
ਹਾਂਜੀ ਹਾਂਜੀ, ਤੋਤੇ। ਹਾਂਜੀ, ਵਾਹ ਕੇ ਬਈ ਸਾਹ ਦਵਾਈ ਦਾ ਜ਼ਮੀਨ ਨੂੰ ਪੂਰਾ ਸਾਹ।
ਅੱਛਾ।
ਮੰਨ ਲਾ ਹੁਣ ਨਰਮਾ ਬੀਜਿਆ ਜਾਊਗਾ, ਨਰਮਾ ਮਰੱਬੇ ਮਾਰ ਮੰਨ ਲਾ 6-7 ਵਿੱਘੇ ਪਲਦਾ ਸਹੀ ਪਾਲਣਾ ਹੋਵੇ ਤਾਂ, ਬਾਕੀ ਵਾਣ ਵਿਹਲਾ ਰਹਿ ਜੂ, ਮਾਰ ਕੇ ਤੋਤੇ ਰੱਖ ਦੇਣਾ।
ਹੂੰ।
ਜਦੋਂ ਮੀਂਹ ਪਊਗਾ, ਜੇ ਤਾਂ ਗੇਤਾ ਪਏਗਾ ਮੀਂਹ ਤਾਂ ਮੂੰਗੀ ਬੀਜ ਦਾਂਗੇ, ਗਵਾਰਾ ਬਾਜਰਾ ਬੀਜ ਦਾਂਗੇ।
ਉਦੋਂ
ਗਵਾਰਾ ਤਾਂ ਗਵਾਰਾ ਹੀ ਬੀਜ ਦਿੰਦੇ ਆ, ਪਰ ਗਵਾਰਾ ਹੁੰਦਾ ਨਹੀਂਗਾ, ਉਹ ਮੀਂਹ ਬਾਹਲੇ ਪੈ ਜਾਂਦਾ, ਉਹ ਸੜ ਜਾਂਦਾ।
ਹੂੰ। ਖਰਾਬ ਹੋ ਜਾਂਦਾ।
ਨਹੀਂ ਨਹੀਂ, ਸਾਣਵੇਂ ਥਾਂ ਦੀ ਸਰੋਂ ਬੀਜਦੇ ਆ, ਉਹ ਸਾਣਵੇਂ ਥਾਂ ਦੀ ਸਰੋਂ ਆ ਸਾਰੀਆਂ, ਵੇਖ ਲਓ ਆ ਚੁਗੀਆਂ ਪਈਆਂ ਜਮਾਂ।
ਠੀਕ ਹੈ। ਇਹ ਆ ਬਈ ਸਿਸਟਮ ਇਹਨਾਂ ਦਾ, ਵਾਹਣ ਵਿਹਲਾ ਵੀ ਰਹਿੰਦਾ, ਸਾਹ ਵੀ ਆਉਂਦਾ ਵਾਹਣ ਨੂੰ ਹਨਾ।
ਹੂੰ ਸਾਲ ਬਾਅਦ ਪਲਾਅ ਜ਼ਰੂਰ ਮਾਰਦੇ ਆ, ਜ਼ਮੀਨ ਦੀ ਲੱਦਾ ਜ਼ਰੂਰ ਲਵਾਉਣਾ।
ਪਲਾਅ ਪੂਰੇ ਡੂੰਘੇ ਨਾ।
ਹਾਂਜੀ ਹਾਂਜੀ, ਜਿਵੇਂ ਕਣਕਾਂ ਥਾਂ ਇੱਥੇ ਨਰਮਾ ਨਹੀਂ ਬੀਜਣਾ ਸੀ, ਇਹ ਸਾਰੇ ਪਲਾਅ ਮਾਰ ਕੇ ਰੱਖਣੇ ਆ।
ਹੂੰ।
ਇਹ ਬਈ ਹਰੇਕ ਨਾ ਵਾਹਣ ਚੇਂਜ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ।
ਅਗਾਂਹ ਨੂੰ ਛੋਲੇ ਬਈ ਇੱਥੇ ਨਹੀਂ ਲਾਉਂਦਾ, ਹੋਰ ਪਾਸੇ ਲਾਊਗਾ, ਹੋਰ ਪਾਸੇ ਲਾਊਗਾ, ਹਨਾ, ਇਹ ਸਿਸਟਮ ਹੁੰਦਾ।
ਇੱਥੇ ਨਹੀਂ, ਹਾਂ, ਗਾਂਹ ਨੂੰ ਇੱਥੇ ਆਮੋ ਸਾਹਮਣੇ ਨਰਮਾ ਆ ਜਾਊਗਾ। ਹਾਂ,
ਤੇ ਬਾਕੀ ਬਈ ਕੋਈ ਤੁਹਾਡਾ ਸਵਾਲ ਜਵਾਬ ਹੋਵੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਅਗਲੀ ਆਪਾਂ ਜਦੋਂ ਆਏ ਗੇੜਾ ਮਾਰਾਂਗੇ ਤੇ ਵੀਡੀਓ ਬਣਾ ਕੇ ਤੇ ਤੁਹਾਨੂੰ ਵੱਖ-ਵੱਖ ਚੀਜ਼ਾਂ ਦਿਖਾਵਾਂਗੇ। ਤੇ ਬਾਈ ਦੀਪ, ਧੰਨਵਾਦ ਤੁਹਾਡਾ ਤੇ ਜਿਹੜੀ ਤੁਸੀਂ ਇਹ ਫਸਲਾਂ ਬਾਰੇ ਜਾਣਕਾਰੀ ਦਿੱਤੀ।
ਧੰਨਵਾਦ ਜੀ। ਹਾਂਜੀ
ਆਪਣੇ ਪੁਰਾਣੇ ਬੰਦੇ ਤਾਂ ਸਾਰੇ ਜਾਣਦੇ ਆ, ਮਲਵਈ ਆ ਜਿਹੜੇ, ਪਰ ਜਿਹੜੇ ਨਵੇਂ ਮੁੰਡੇ ਹੈਗੇ ਆ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂਗਾ। ਛੋਲੇ ਉਹਨਾਂ ਨੇ ਮੈਨੂੰ ਪਤਾ ਇੰਨੇ ਬੀਜੇ ਵੇਖੇ ਨਹੀਂ ਹੋਣੇ, ਖਾਧੇ ਜ਼ਰੂਰ ਹੋਣਗੇ, ਹਨਾ। ਤੇ ਅੱਗੇ ਹੋਲਾਂ ਵੀ ਇਹਦੀਆਂ ਮਚਾ ਕੇ ਖਾਂਦੇ, ਬਹੁਤ ਕੁਛ ਹੁੰਦਾ, ਚੁੱਬੜ ਵਗੈਰਾ ਇੱਥੇ, ਤੁੰਮੇ ਹੋ ਗਏ, ਹੋਰ ਵੀ ਬਹੁਤ ਵੈਰਾਈਟੀ ਹੈ, ਜੀਵ ਜੰਤੂ ਵੀ ਬਹੁਤ ਆ ਇੱਥੇ, ਠੀਕ ਹੈ।
ਹਾਂਜੀ ਹਾਂਜੀ, ਹੌਲਾ ਬਣਨਗੇ। ਹਾਂਜੀ।
ਸਾਰਾ ਕੁਛ ਧਰਤੀ, ਦਰਖਤ ਬਹੁਤ ਆ ਇੱਥੇ, ਜਿਹੜੇ ਆਪਣੇ ਦਰਖਤ ਖਤਮ ਹੋ ਗਏ, ਵਣ ਜੰਡ ਕਰੀਰ ਸਾਰੇ ਹੈਗੇ ਆ ਇੱਥੇ ਉਹ, ਕਿਉਂਕਿ ਇੱਥੇ ਝੋਨਾ ਨਹੀਂ ਲੱਗਦਾ। ਜਿਹੜਾ ਝੋਨਾ ਹੈਗਾ ਪਾਣੀ ਖੜਾ ਰਹਿੰਦਾ ਤੇ ਉਹ ਟਾਹਲੀਆਂ ਟੂਲੀਆਂ ਸਾਰੀਆਂ ਡਿੱਗ ਪਈਆਂ ਆਪਣੇ, ਹਨਾ। ਤੇ ਬਹੁਤ ਵਧੀਆ ਸਾਨੂੰ ਲੱਗਿਆ ਤਾਂਗੇ ਬਈ ਅਸੀਂ 2-3 ਮਹੀਨਿਆਂ ਤੋਂ ਰਾਜਸਥਾਨ ਦਾ ਗੇੜਾ ਕੱਢਦੇ ਰਹਿੰਦੇ ਆ ਤੇ ਜੀ ਬਹੁਤ ਲੱਗਦਾ ਰਾਜਸਥਾਨ 'ਚ। ਤੁਹਾਡੀ ਵੀ ਕੋਈ ਜੇ ਰਿਸ਼ਤੇਦਾਰੀ ਹੋਈ ਜ਼ਰੂਰ ਦੱਸੋ ਜੇ, ਤੇ ਜਿਹੜੇ ਭਰਾ ਰਾਜਸਥਾਨ ਤੋਂ ਜੁੜੇ ਆ ਉਹ ਜ਼ਰੂਰ ਕਮੈਂਟ ਕਰਨ, ਉਹਨਾਂ ਕੋਲੇ ਵੀ ਬਈ ਅਗਲੀ ਵਾਰ ਨੂੰ ਗੇੜਾ ਮਾਰਾਂਗੇ। ਧੰਨਵਾਦ ਜੀ।